ਕਹਿਣਾ, ਕੱਲ ਨੂੰ ਇਹਨਾਂ ਨੇ ਆਪਣੇ ਤੇ ਇਲਜ਼ਾਮ ਲਾਉਣੇ ਆ ਵੀ ਨੌਜਵਾਨ ਹੁੱਲੜਬਾਜ਼ੀ ਕਰਦੇ ਸੀ, ਸਾਨੂੰ ਮਜਬੂਰਨ ਗੋਲੀ ਚਲਾਉਣੀ ਪਈ।
ਬਿਲਕੁਲ।
ਮੇਰਾ ਵੀਰ ਬਣ ਕੇ ਕੋਈ ਆਪਾਂ ਲਾਂਭਾ ਨਹੀਂ ਦੇਣਾ ਇਹਨਾਂ ਨੂੰ। ਸਤਿ ਸ੍ਰੀ ਅਕਾਲ। ਕਿਸਾਨ ਯੂਨੀਅਨ ਦੇ ਆਗੂਆਂ ਦੇ ਅੱਗੇ ਬੇਨਤੀ ਆ, ਚੋਣਾਂ ਆਉਣ ਵਾਲੀਆਂ ਨੇ ਮੂਹਰੇ, ਫਿਰ ਚੋਣ ਜਾਬਤਾ ਲੱਗੇ ਵਾਲਾ ਦਿਨ ਆਪਣੇ ਕੋਲ 10 ਤੇ 15 ਨੇ। ਇੰਨੀਆਂ ਮੀਟਿੰਗਾਂ ਨਾ ਕਰੋ, ਇੱਕ ਮੀਟਿੰਗ ਪੱਕੀ ਰੱਖੋ। ਇਹਨਾਂ ਨੂੰ ਕਹੋ ਵੀ ਐਮਐਸਪੀ ਸਾਨੂੰ ਦੇਣੀ ਆ ਤਾਂ ਦੱਸੋ, ਅਸੀਂ ਫਿਰ ਧੌਣ ਤੇ ਗੋਡਾ ਰੱਖ ਕੇ।
ਨਹੀਂ ਦੇਣੀ ਤਾਂ ਦੱਸੋ।
ਤੇ ਮੇਰਾ ਵੀਰ ਬਣ ਕੇ ਜਿੰਨੇ ਵੀ ਨੌਜਵਾਨ Shambhu border ਦੇ ਉੱਪਰ ਡਟੇ ਹੋਏ ਆ, ਮੇਰੇ ਆ ਭਰਾ ਪਹਿਲੇ ਦਿਨ ਤੋਂ ਇੱਥੇ ਖੜੇ ਆ। ਮੈਂ ਬਾਰ-ਬਾਰ ਇੱਕੋ ਗੱਲ ਦੀ ਥੋਤੋਂ ਮਾਫੀ ਮੰਗਦਾ, ਅੱਜ ਮੈਂ ਪਹੁੰਚਿਆ ਕਿਉਂਕਿ ਬਾਈ ਕੱਲ ਦੀਪ ਸਿੱਧੂ ਬਾਈ ਦਾ ਸ਼ਹੀਦੀ ਜੋੜ ਮੇਲਾ ਸੀ, 2 ਦਿਨ ਅਸੀਂ ਉੱਧਰ ਤਿਆਰੀਆਂ ਕਰਾਉਂਦੇ ਸੀਗੇ, ਕਿਉਂਕਿ ਸਾਡਾ ਕੌਮੀ ਯੋਧਾ ਦੀਪ ਸਿੱਧੂ ਉਹ ਵੀ ਦੁਨੀਆ ਦੇ ਉੱਪਰ ਅਮਰ ਆ, ਜਿਹਦੇ ਅਸੀਂ ਜਗਾਏ ਹੋਏ ਦੀਵੇ ਆ। ਤੇ ਬਾਰ-ਬਾਰ ਜਿਹੜੀਆਂ ਬਾਕੀ ਜਥੇਬੰਦੀਆਂ ਵੀ ਨੇ, ਤੇ ਕਈ ਨੌਜਵਾਨਾਂ ਦੇ ਦਿਲਾਂ ਦੇ ਵਿੱਚ ਸਵਾਲ ਆ ਵੀ ਕੁਛ ਕੁ ਜਥੇਬੰਦੀਆਂ ਪਹੁੰਚੀਆਂ, ਬਾਕੀ ਨਹੀਂ ਪਹੁੰਚੀਆਂ। ਉਹ ਗੱਲ ਪਤਾ ਕੀ ਆ ਵੀਰ, ਮੈਂ ਤੁਹਾਨੂੰ ਦੱਸਦਾ। ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਮਿਸਲਾਂ ਹੁੰਦੀਆਂ ਸੀ, ਉਹ ਆਪਸ ਦੇ ਵਿੱਚ ਲੜਦੇ ਰਹਿੰਦੇ ਸੀ ਸਾਡੇ ਸਿੱਖ, ਪਰ ਜਦੋਂ ਦੁਸ਼ਮਣ ਚੜ੍ਹਾਈ ਕਰਕੇ ਆਉਂਦਾ ਸੀ ਸਾਰੇ ਇਕੱਠੇ ਹੋ ਜਾਂਦੇ ਸੀ। ਹੁਣ ਵੀ ਕੋਈ ਗੱਲ ਨਹੀਂ, ਘਰੇ ਵੀ ਆਪਣੇ, ਹਾਂ ਤੁਹਾਨੂੰ ਪਤਾ ਹੀ ਹੈ ਘਰੇ ਵੀ ਲੜਾਈਆਂ ਝਗੜੇ ਹੁੰਦੇ ਆ। ਜਦੋਂ ਇੱਥੇ ਆਫਤ ਪਈ, ਸਾਰੀਆਂ ਡਕੌਂਦਾ ਉਗਰਾਹਾਂ ਜਿੰਨੀਆਂ ਵੀ ਜਥੇਬੰਦੀਆਂ ਨੇ ਸਾਰੀਆਂ ਇੱਥੇ ਪਹੁੰਚਣਗੀਆਂ। ਤੇ ਮੇਰਾ ਵੀਰ ਬਸ ਆਗੂਆਂ ਦੇ ਅੱਗੇ ਹੀ ਬੇਨਤੀ ਆ ਵੀ ਬਾਹਲਾ ਸਮਾਂ ਨਾ ਪਾਓ। ਐਤਵਾਰ ਵੀ ਸਾਨੂੰ ਬਹੁਤ ਦੂਰ ਲੱਗਦਾ, ਕਿਉਂ ਵੀ ਨੌਜਵਾਨੋ?
ਬਿਲਕੁਲ ਬਾਈ ਬਿਲਕੁਲ।
ਐਤਵਾਰ ਵੀ ਬਹੁਤ ਦੂਰ ਲੱਗਦਾ। ਉਹ ਬਸ ਕੱਲ ਨੂੰ 12 ਵਜੇ ਤੱਕ ਸਾਨੂੰ ਦੱਸ ਦਿਓ ਤੁਸੀਂ ਕਿਵੇਂ ਕਰਨਾਗਾ। ਆ ਜੇਸੀਬੀ ਦੀ ਵੀ ਲੋੜ ਨਹੀਂ ਹੈਗੀ, ਜੋਸ਼ ਹੀ ਬਥੇਰਾ ਆ।
ਬਾਈ ਖੂਨ ਵਾਲੇ ਮਾਰਦਾ।
ਤੁਸੀਂ ਇੱਥੋਂ ਉੜਦੇ ਦੇਖਿਓ ਬੈਰੀਕੇਡ।
ਓਏ ਮਾਤਾ ਦੀ ਗੱਲ ਸੁਣ ਲੈ ਇੱਕ, ਮਾਤਾ ਦੀ, ਉਹ ਮਾਤਾ ਦੀ ਗੱਲ ਸੁਣ।